ਪੰਜਾਬ ਪੁਲਿਸ ਦੇ ਵਿੱਚ ਅੱਠ IPS ਅਧਿਕਾਰੀਆਂ ਦੀ ਤਰੱਕੀਆਂ ਨੂੰ ਲੈ ਕੇ ਮਾਮਲਾ ਹੈ। ADGP ਤੋਂ ਡੀਜੀਪੀ ਬਣਾਉਣ ਦਾ ਮਸਲਾ ਕਿਉਂ ਲਟਕਿਆ, ਤਰੱਕੀ ਕਿਉਂ ਰੋਕੀ ਗਈ ਹੈ ਔਰ ਫਿਲਹਾਲ ਇਸ ਦੇ ਉੱਤੇ ਰੋਕ ਕਿਸ ਵੱਲੋਂ ਲਗਾਈ ਗਈ ਹੈ? ਦਰਅਸਲ ਪੰਜਾਬ ਦੇ ਮੁੱਖ ਸਕੱਤਰ kap sinha ਦੇ ਵੱਲੋਂ ਇਸ ਫਾਈਲ ਦੇ ਉੱਤੇ ਰੋਕ ਲੱਗੀ ਹੈ ਕਿ ADGP ਤੋਂ ਡੀਜੀਪੀ ਬਣਾਉਣ ਵਾਲੇ ਜਿਹੜੇ IPS ਅਧਿਕਾਰੀ ਨੇ, ਕਿਉਂਕਿ ਆਲਰੇਡੀ ਡੀਜੀਪੀ ਅਧਿਕਾਰੀਆਂ ਦੀ ਗਿਣਤੀ ਪੰਜਾਬ ਦੇ ਅੰਦਰ ਬਹੁਤ ਹੈ ਔਰ ਨਿਯਮਾਂ ਦੇ ਮੁਤਾਬਕ, ਜੋ ਇੱਕ ਸਟੇਟ ਦਾ, ਸੂਬੇ ਦਾ ਕੈਡਰ ਦੇ ਨਿਯਮਾਂ ਦੇ ਮੁਤਾਬਕ ਵੀ ਜੇਕਰ ਡੀਜੀਪੀ ਬਣਾਉਣੇ ਹੋਣ ਤਾਂ ਉਹਨਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ। ਇੱਕ ਪੰਜਾਬ ਪੁਲਿਸ ਦੇ ਮੁਖੀ ਹੋ ਸਕਦੇ ਨੇ ਤੇ ਹੋਰ ਕਿਹੜੇ ਡੀਜੀਪੀ ਹੋ ਸਕਦੇ ਨੇ, ਨਿਯਮ ਕੀ ਕਹਿੰਦੇ ਨੇ? ਔਰ ਪਰ ਜਿਹੜੇ ਹੋਰ ਅਧਿਕਾਰੀ ਨੇ ਤਰੱਕੀ ਲੈਣਾ ਚਾਹੁੰਦੇ ਨੇ, ਉਹਨਾਂ ਦੀ ਹੁਣ ਤਰੱਕੀ ਦੇ ਵਿੱਚ ਅੜਿੱਕਾ ਕਿੱਥੇ ਬਣ ਗਿਆ? ਕਿਹੜੇ ਨਿਯਮਾਂ ਦਾ ਹਵਾਲਾ ਦਿੰਦੇ ਹੋਏ ਫਿਲਹਾਲ ਮੁੱਖ ਸਕੱਤਰ ਕੇ ਏ ਪੀ ਸਿਨਹਾ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਦਰਅਸਲ ਪੰਜਾਬ ਦੇ ਵਿੱਚ ਪਹਿਲਾਂ ਹੀ ਪੰਦਰਾਂ ਦੇ ਲਗਭਗ ਜਿਹੜੇ ਡੀਜੀਪੀ ਨੇ ਉਹ ਕੰਮ ਕਰ ਰਹੇ ਨੇ। ਪੰਜਾਬ ਪੁਲਿਸ ਦੇ ਅੱਠ IPS ਅਧਿਕਾਰੀਆਂ ਦੀ ਇਹ ਤਰੱਕੀ ਇਸੇ ਕਰਕੇ ਲਟਕੀ ਹੈ। ਅੱਠ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਯਾਨੀ ਕਿ ADGP ਪੱਧਰ ਦੇ ਅਧਿਕਾਰੀਆਂ ਨੂੰ ਤਰੱਕੀ ਦੇ ਕੇ ਡੀਜੀਪੀ ਬਣਾਇਆ ਜਾਣਾ ਸੀ, ਪਰ ਸੂਬੇ ਦੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਵੱਲੋਂ ਇਹ ਰੋਕ ਲਗਾਈ ਗਈ ਹੈ। ਮੁੱਖ ਸਕੱਤਰ ਨੇ ਮਾਮਲੇ ਵਿੱਚ ਕੁਝ ਜਾਣਕਾਰੀਆਂ ਮੰਗੀਆਂ ਨੇ, ਜਿਸ 'ਚ ਗ੍ਰਹਿ ਵਿਭਾਗ ਤੋਂ ਇਹ ਪੁੱਛਿਆ ਗਿਆ ਕਿ ਸੂਬੇ ਵਿੱਚ ਡੀਜੀਪੀ ਦੇ ਕਿੰਨੇ ਅਹੁਦੇ ਹੋ ਸਕਦੇ ਨੇ। ਗ੍ਰਹਿ ਵਿਭਾਗ ਨੇ ਲੰਘੀ ਨਵੰਬਰ ਵਿੱਚ ਉੱਨੀ ਸੌ ਚੁਰਾਨਵੇਂ ਬੈਚ ਦੇ ਅੱਠ ADGP ਨੂੰ ਡੀਜੀਪੀ ਦੇ ਅਹੁਦੇ ਤੇ ਤਰੱਕੀ ਦੇਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਸੀ। ਗ੍ਰਹਿ ਵਿਭਾਗ ਦਾ ਅਧਿਕਾਰ ਖੇਤਰ ਹੁੰਦਾ ਹੈ, ਪਰ ਜਦੋਂ ਤੱਕ ਪੰਜਾਬ ਦੇ ਮੁੱਖ ਸਕੱਤਰ ਇਸ ਮਾਮਲੇ ਦੇ ਵਿੱਚ ਪ੍ਰਵਾਨਗੀ ਨਹੀਂ ਦੇ ਦਿੰਦੇ, ਮੋਹਰ ਨਹੀਂ ਲਾ ਦਿੰਦੇ, ਤੇ ਉਦੋਂ ਤੱਕ ਤਰੱਕੀ ਰੋਕੀ ਜਾ ਸਕਦੀ ਹੈ। ਤੇ ਉਹਨਾਂ ਨੇ ਆਪਣੇ ਅਧਿਕਾਰਾਂ ਦੀ, ਅਖਤਿਆਰਾਂ ਦੀ ਵਰਤੋਂ ਕਰਦਿਆਂ ਹੋਇਆਂ ਇਹ ਜਾਣਕਾਰੀ ਮੰਗੀ ਹੈ ਗ੍ਰਹਿ ਵਿਭਾਗ ਤੋਂ ਕਿ ਕਿੰਨੇ ਡੀਜੀਪੀ ਦੇ ਅਹੁਦੇ ਇੱਕ ਸੂਬੇ ਦੇ ਵਿੱਚ ਦਿੱਤੇ ਜਾ ਸਕਦੇ ਨੇ। ਇਸੇ ਕਰਕੇ ਉਸ ਪ੍ਰਕਿਰਿਆ ਦੇ ਉੱਤੇ ਫਿਲਹਾਲ ਇਹ ਕਹਿ ਸਕਦੇ ਹਾਂ ਕਿ ਫਾਈਲ ਜਿਹੜੀ ਆ ਰੁਕ ਗਈ ਹੈ। ਸੂਬੇ ਵਿੱਚ ਪਹਿਲਾਂ ਤੋਂ ਹੀ ਪੰਦਰਾਂ ਡੀਜੀਪੀ ਰੈਂਕ ਦੇ ਅਧਿਕਾਰੀ ਕੰਮ ਕਰ ਰਹੇ ਨੇ। ਜੇਕਰ ਅੱਠ ADGP ਅਧਿਕਾਰੀਆਂ ਦੇ ਅਧਿਕਾਰੀਆਂ ਨੂੰ ਹੋਰ ਤਰੱਕੀ ਦੇ ਦਿੱਤੀ ਜਾਂਦੀ ਹੈ ਤੇ ਇਹਨਾਂ ਦੀ ਗਿਣਤੀ ਜਿਹੜੀ ਪੰਜਾਬ ਦੇ ਵਿੱਚ ਡੀਜੀਪੀ ਦੀ ਇਕੱਲੇ ਤੇਈ ਗਿਣਤੀ ਹੋ ਜਾਣੀ ਹੈ। ਦੂਜੇ ਪਾਸੇ ਜਿਹੜੇ ਸਵਾਲ ਵੀ ਇਹ ਉੱਠਦੇ ਨੇ ਕਿ ਜਦੋਂ ਡੀਜੀਪੀ ਰੈਂਕ ਤੱਕ ਦੇ ਅਧਿਕਾਰੀ ਬਹੁਤ ਜ਼ਿਆਦਾ ਨੇ, ADGP ਰੈਂਕ ਦੇ ਅਧਿਕਾਰੀ ਬਹੁਤ ਜ਼ਿਆਦਾ ਨੇ, ਆਈਜੀ ਰੈਂਕ ਦੇ ਅਧਿਕਾਰੀ ਬਹੁਤ ਜ਼ਿਆਦਾ ਨੇ, ਬਾਕੀ IPS ਅਧਿਕਾਰੀ ਜਾਂ ਜਿਹੜੇ ਨੇ ਹੋਰ ਅਧਿਕਾਰੀ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਦੀ ਗਿਣਤੀ ਤਾਂ ਕਿਤੇ ਹਜ਼ਾਰਾਂ ਦੇ ਵਿੱਚ ਹੈ, ਤਾਂ ਫਿਰ ਕਾਨੂੰਨ ਵਿਵਸਥਾ ਨੂੰ ਲੈ ਕੇ ਜਦੋਂ ਵੀ ਕਿਤੇ ਕੋਈ ਕਾਂਡ ਵਾਪਰਦਾ ਹੈ, ਕੋਈ ਸ਼ਰੇਆਮ ਘਟਨਾ ਹੁੰਦੀ ਹੈ ਜਾਂ ਫਿਰੌਤੀ ਦੀਆਂ ਕਾਲਾਂ ਨੂੰ ਲੈ ਕੇ ਪਿੱਛੇ ਜਿਹੇ ਰੁਝਾਨ ਕਾਫੀ ਵੱਧ ਗਿਆ ਸੀ, ਤਾਂ ਉਸ ਨੂੰ ਲੈ ਕੇ ਵੀ ਜਿਹੜਾ ਸਵਾਲ ਖੜੇ ਹੋ ਜਾਂਦੇ ਨੇ ਕਿ ਜਦੋਂ ਵੱਡੇ ਰੈਂਕ ਦੇ ਅਧਿਕਾਰੀ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਜਿਹੜੀ ਬਾਰਡਰ ਸਟੇਟ ਹੈ ਕੰਮ ਕਰ ਰਹੇ ਹੋਣ, ਤਾਂ ਫਿਰ ਕਾਨੂੰਨ ਵਿਵਸਥਾ ਡਾਵਾਂਡੋਲ ਕਿਵੇਂ ਹੋ ਸਕਦੀ ਹੈ? ਹਾਲਾਂਕਿ ਕਈ ਸੀਨੀਅਰ ਅਧਿਕਾਰੀਆਂ ਦੀ ਬਹੁਤਾਤ ਹੈ। ਇੱਕ ਉਹ ਵੱਖਰਾ ਵਿਸ਼ਾ ਜਿਹੜੇ ਸਵਾਲ ਉੱਠਦੇ ਨੇ, ਖਾਸ ਕਰਕੇ ਵਿਰੋਧੀ ਧਿਰਾਂ ਵੱਲੋਂ ਇਸ ਕਰਕੇ ਉਠਾਏ ਜਾਂਦੇ ਨੇ ਕਿਉਂਕਿ ਸੱਤਾ ਧਿਰ ਨੂੰ ਸਵਾਲ ਹੁੰਦਾ ਜਦੋਂ ਵੀ ਕਿਤੇ ਕਿਸੇ ਤਰ੍ਹਾਂ ਦੀ ਘਟਨਾ ਹੁੰਦੀ ਹੈ, ਖਾਸ ਕਰਕੇ ਪਿੱਛੇ ਜੇ ਜਿਹੜੇ ਪੰਜਾਬ ਦੇ ਥਾਣਿਆਂ ਦੇ ਉੱਤੇ ਗ੍ਰਨੇਡ ਹਮਲਿਆਂ ਦਾ ਰੁਝਾਨ ਵਧਿਆ। ਹਾਲਾਂਕਿ ਕਈ ਥਾਵਾਂ ਦੇ ਉੱਤੇ ਤਾਂ ਵਿਰੋਧੀਆਂ ਨੇ ਵੀ ਦੋਸ਼ ਲਾਏ ਨੇ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਉਹ ਜਾਣਕਾਰੀਆਂ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕਿ ਇੱਕ ਉਦਾਹਰਨ ਮਜੀਠਾ ਥਾਣੇ ਦੀ ਆਈ ਸੀ ਕਿ ਉੱਥੇ ਹੋਇਆ ਤਾਂ ਗ੍ਰਨੇਡ ਹਮਲਾ, ਪਰ ਉੱਥੇ ਇਹ ਦੱਸਿਆ ਗਿਆ ਕਿ ਉੱਥੇ ਤਾਂ ਟੂ ਵੀਲਰ ਦਾ ਟਾਇਰ ਫਟਿਆ ਸੀ ਤੇ ਉਹ ਜਿਹੜੀ ਜਾਣਕਾਰੀ ਲੁਕੋ ਦਿੱਤੀ ਗਈ, ਥਾਣੇ ਦਾ ਗੇਟ ਵੀ ਬੰਦ ਕਰ ਦਿੱਤਾ ਗਿਆ ਤੇ ਮੀਡੀਆ ਦੀ ਐਂਟਰੀ ਵੀ ਨਹੀਂ ਸੀ ਹੋਈ। ਇਹ ਕੁਝ ਉਦਾਹਰਨਾਂ ਨੇ ਜਿਸ ਨੂੰ ਲੈ ਕੇ ਸਵਾਲ ਉੱਠਦੇ ਰਹਿੰਦੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਇਹਨਾਂ ਅਧਿਕਾਰੀਆਂ ਨੂੰ ਤਰੱਕੀ ਦੇਣ ਦੀ, ਤਾਂ ਫਿਰ ਅੱਗੇ ਵੀ ਜਾਣਕਾਰੀ ਮਿਲਦੀ ਹੈ ਕਿ ਹੁਣ ਇਹਨਾਂ ਦੀ ਗਿਣਤੀ ਜੇਕਰ ਤੇਈ ਹੋ ਜਾਣੀ ਹੈ, ਇਸੇ ਕਰਕੇ ਪੰਜਾਬ ਦੇ ਮੁੱਖ ਸਕੱਤਰ ਨੂੰ ਲੱਗਿਆ ਕਿ ਇਹ ਘੱਟੋ ਘੱਟ ਜਾਣਕਾਰੀ ਲੈ ਲਈ ਜਾਵੇ। ਇਸ ਦੇ ਬਾਰੇ ਜਾਣਕਾਰੀ ਇਸੇ ਕਰਕੇ ਮੰਗੀ ਗਈ ਹੈ ਕਿ ਦੱਸੋ ਕਿ ਕਿੰਨੇ ਡੀਜੀਪੀ ਰੈਂਕ ਦੇ ਅਧਿਕਾਰੀ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਫਿਰ ਜਦੋਂ ਤਰੱਕੀ ਮਿਲਦੀ ਹੈ ਤੇ ਤਨਖਾਹਾਂ ਦੇ ਵਿੱਚ, ਭੱਤਿਆਂ ਦੇ ਵਿੱਚ, ਉਹਨਾਂ ਸਾਰੀਆਂ ਸਹੂਲਤਾਂ ਦੇ ਵਿੱਚ ਵਾਧਾ ਵੀ ਕੀਤਾ ਜਾਣਾ ਲਾਜ਼ਮੀ ਹੁੰਦਾ ਹੈ। ਇੱਥੇ ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈ, ਪੰਜਾਬ ਵਿੱਚ ਇੰਨੇ ਹੀ ਜ਼ਿਲ੍ਹੇ ਨੇ ਤੇ ਇੰਨੇ ਹੀ ਡੀਜੀਪੀ ਰੈਂਕ ਦੇ ਅਧਿਕਾਰੀ ਹੋ ਜਾਣਗੇ, ਤੇ ਮਤਲਬ ਇੱਕ ਜ਼ਿਲ੍ਹੇ ਨੂੰ ਇੱਕ ਡੀਜੀਪੀ ਰੈਂਕ ਦਾ ਅਧਿਕਾਰੀ ਮਿਲ ਸਕਦਾ ਜੇਕਰ ਇਹਨਾਂ ਅਧਿਕਾਰੀਆਂ ਨੂੰ ਵੀ ਤਰੱਕੀ ਮਿਲ ਜਾਂਦੀ ਹੈ, ਕਿਉਂਕਿ ਪੰਜਾਬ ਦੇ ਤੇਈ ਜ਼ਿਲ੍ਹੇ ਨੇ ਤੇ ਜੇਕਰ ਤੇਈ ਡੀਜੀਪੀ ਰੈਂਕ ਦੇ ਅਧਿਕਾਰੀ ਹੋ ਜਾਣਗੇ ਤਾਂ ਇਸ ਦਾ ਮਤਲਬ ਇਹ ਹੈ ਕਿ ਹੁਣ ਜ਼ਿਲ੍ਹਾ ਪੁਲਿਸ ਮੁਖੀਆਂ ਦੀ ਥਾਂ ਦੇ ਉੱਤੇ ਜਾਂ ਪੁਲਿਸ ਕਮਿਸ਼ਨਰਾਂ ਦੀ ਥਾਂ ਦੇ ਉੱਤੇ ਕੀ ਇੱਕ ਇੱਕ ਡੀਜੀਪੀ ਰੈਂਕ ਦਾ ਅਧਿਕਾਰੀ ਵੀ ਜ਼ਿਲ੍ਹਿਆਂ ਦੇ ਵਿੱਚ ਲਗਾ ਦਿੱਤਾ ਜਾਵੇਗਾ, ਤਾਂ ਵੀ ਖਤਮ ਨਹੀਂ ਹੋਣਗੇ। ਗ੍ਰਹਿ ਸਕੱਤਰ ਨੇ ਜਿਹੜੇ ਗ੍ਰਹਿ ਵਿਭਾਗ ਦੇ ਗੁਰਕੀਰਤ ਕਿਰਪਾਲ ਸਿੰਘ ਨੇ ਕਿਹਾ ਕਿ ਮੁੱਖ ਸਕੱਤਰ ਵੱਲੋਂ ਜਿਹੜੀਆਂ ਜਾਣਕਾਰੀਆਂ ਮੰਗੀਆਂ ਗਈਆਂ ਨੇ ਉਹ ਅਮਲਾ ਵਿਭਾਗ ਨੂੰ ਭੇਜ ਦਿੱਤੀਆਂ ਗਈਆਂ ਨੇ ਤਾਂ ਕਿ ਮੁੱਖ ਸਕੱਤਰ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਦਿੱਤਾ ਜਾ ਸਕੇ। ਔਰ ਫਿਲਹਾਲ ਦੀ ਘੜੀ ਪੰਦਰਾਂ IPS ਅਧਿਕਾਰੀ ਨੇ ਜਿਹੜੇ ਡੀਜੀਪੀ ਰੈਂਕ ਦੇ ਅਧਿਕਾਰੀ ਨੇ, ਜਿਨ੍ਹਾਂ ਵਿੱਚ ਪਰਾਗ ਜੈਨ ਵਧੀਕ ਸਕੱਤਰ ਨੇ, ਹਰਪ੍ਰੀਤ ਸਿੱਧੂ ਜਿਹੜੇ ਕਿ ਕੇਂਦਰੀ ਡੈਪੂਟੇਸ਼ਨ ਤੇ ਚੱਲ ਰਹੇ ਨੇ, ਗੌਰਵ ਯਾਦਵ ਜਿਹੜੇ ਕਿ ਇਸ ਵਕਤ ਪੰਜਾਬ ਪੁਲਿਸ ਦੇ ਕਾਰਜਕਾਰੀ ਮੁਖੀ ਨੇ, ਔਰ ਜਦ ਕਿ ਪ੍ਰਮੋਦ ਕੁਮਾਰ, ਸੰਜੀਵ ਕਾਲੜਾ, ਐਸ ਐਚ ਚੌਹਾਨ, ਕੁਲਦੀਪ ਸਿੰਘ, ਗੁਰਪ੍ਰੀਤ ਦੇਵ, ਵਰਿੰਦਰ ਕੁਮਾਰ, ਈਸ਼ਵਰ ਸਿੰਘ, ਜਤਿੰਦਰ ਕੁਮਾਰ ਜੈਨ, ਸਤੀਸ਼ ਕੁਮਾਰ ਅਸਥਾਨਾ, ਸ਼ਸ਼ੀ ਪ੍ਰਭਾ ਦੇਵੀ, ਆਰ ਐਨ ਢੋਕੇ ਤੇ ਅਰਪਿਤ ਸ਼ੁਕਲਾ ਡੀਜੀਪੀ ਰੈਂਕ ਦੇ ਅਧਿਕਾਰੀ ਨੇ ਜਿਹੜੇ ਕਿ ਇਸ ਵਕਤ ਪੰਜਾਬ ਪੁਲਿਸ ਦੇ ਅੰਦਰ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਹਰਪ੍ਰੀਤ ਸਿੱਧੂ ਕੇਂਦਰੀ ਡੈਪੂਟੇਸ਼ਨ ਤੇ ਇਸ ਵੇਲੇ ਕੰਮ ਕਰ ਰਹੇ ਨੇ। ਹੁਣ ਗ੍ਰਹਿ ਵਿਭਾਗ ਨੇ ਉੱਨੀ ਸੌ ਚੁਰਾਨਵੇਂ ਬੈਚ ਦੇ IPS ਅਧਿਕਾਰੀਆਂ ਦੀ ਤਰੱਕੀ ਲਈ ਫਾਈਲ ਅੱਗੇ ਵਧਾਈ ਸੀ, ਜਿਸ ਵਿੱਚ doctor Naresh Kumar, Ram Singh, S S Srivastava, V Neerja, Amardeep Singh Rai, Praveen Kumar Sinha, B Chandra Shekhar ਤੇ ਅਨੀਤਾ ਪੁੰਜ ਜਿਹੜੇ ਨੇ ਇਹ ਵੀ ਅਧਿਕਾਰੀ ਉਸ ਵਿੱਚ ਸ਼ਾਮਲ ਨੇ। ਜਿਹੜੇ ਅੱਠ ਪੁਲਿਸ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਰੇ ਸੂਬਿਆਂ ਵਿੱਚ ਇਹ ਰਿਵਾਜ ਬਣ ਗਿਆ ਕਿ ਤੀਹ ਸਾਲ ਦੀ ਸੇਵਾ ਪੂਰੀ ਕਰਨ ਵਾਲੇ ਕਿਸੇ ਵੀ IPS ਅਧਿਕਾਰੀ ਨੂੰ ਡੀਜੀਪੀ ਦੇ ਰੂਪ ਵਿੱਚ ਤਰੱਕੀ ਦੇ ਦਿੱਤੀ ਜਾਂਦੀ ਹੈ। ਗ੍ਰਹਿ ਵਿਭਾਗ ਮੁਤਾਬਕ ਪੰਜਾਬ ਵਿੱਚ ਤੀਹ, ਪੱਚੀ ਅਤੇ ਅਠਾਰਾਂ ਸਾਲ ਦੀ ਸੇਵਾ ਕਰਨ ਵਾਲਾ ਕੋਈ ਵੀ ਵਿਅਕਤੀ ਡੀਜੀਪੀ, ADGP ਅਤੇ ਆਈਜੀ ਬਣਨ ਦੇ ਯੋਗ ਹੈ। ਰੈਂਕ ਤੋਂ ਇਲਾਵਾ ਅਧਿਕਾਰੀ ਤਨਖਾਹ ਤੇ ਹੋਰ ਭੱਤੇ ਅਤੇ ਸਹੂਲਤਾਂ ਦੇ ਹੱਕਦਾਰ ਵੀ ਹੋ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਕਿ ਜੇਕਰ ਵਾਕਈ ਇੰਨੀ ਗਿਣਤੀ ਵੱਧ ਜਾਏਗੀ, ਹੁਣ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਸਕੱਤਰ ਨੇ ਉਹਨਾਂ ਤੱਕ ਜਦੋਂ ਜਾਣਕਾਰੀ ਹੁਣ ਗ੍ਰਹਿ ਵਿਭਾਗ ਦੇ ਸਕੱਤਰ ਵੱਲੋਂ ਜਿਹੜੀ ਭੇਜੀ ਗਈ, ਅਮਲਾ ਵਿਭਾਗ ਨੂੰ ਜਦੋਂ ਪਹੁੰਚ ਜਾਣੀ ਹੈ ਉਹਨਾਂ ਕੋਲ, ਜੇ ਤਾਂ ਉਹ ਇਹਨਾਂ ਸਵਾਲਾਂ ਤੋਂ ਸੰਤੁਸ਼ਟ ਹੋ ਜਾਂਦੇ ਨੇ ਜਿਹੜੀ ਜਾਣਕਾਰੀ ਮੰਗੀ ਗਈ ਹੈ, ਤਾਂ ਹੋ ਸਕਦਾ ਉਹ ਵੀ ਹਰੀ ਝੰਡੀ ਦੇ ਦੇਣ, ਤੇ ਜੇਕਰ ਹਜੇ ਵੀ ਉਹਨਾਂ ਨੂੰ ਤਸੱਲੀ ਨਾ ਹੋਈ ਤਾਂ ਫਿਰ ਇਹਨਾਂ ਅੱਠ ਏਡੀਜੀਪੀ ਰੈਂਕ ਦੇ ਜਿਹੜੇ ਅਧਿਕਾਰੀ ਆ ਉਹਨਾਂ ਦੀ ਤਰੱਕੀ ਦੇ ਵਿੱਚ ਹਾਲ ਦੀ ਘੜੀ ਜਿਹੜੀ ਹੈ ਉਹ ਲਟਕੀ ਰਹੇਗੀ, ਉਹ ਤਰੱਕੀ ਨਹੀਂ ਮਿਲ ਪਾਏਗੀ, ਉਹ ਡੀਜੀਪੀ ਰੈਂਕ ਦਾ ਜਿਹੜਾ ਅਹੁਦਾ ਨਹੀਂ ਲੈ ਪਾਉਣਗੇ। ਹੁਣ ਗੱਲ ਕਰਦੇ ਹਾਂ ਕਿ ਡੀਜੀਪੀ ਬਣਾਉਣ ਲਈ ਜਿਹੜਾ ਆਪਾ ਵਿਰੋਧੀ ਨਿਯਮ ਦੀ ਗੱਲ ਹੋ ਰਹੀ ਹੈ ਕਿ ਆਲ ਇੰਡੀਆ ਜਿਹੜਾ ਸੇਵਾ ਕਾਨੂੰਨ ਹੈ ਉੱਨੀ ਸੌ ਇਕਵੰਜਾ ਦਾ, ਉਸ ਦੇ ਤਹਿਤ ਕੇਂਦਰ ਸਰਕਾਰ ਵੱਲੋਂ ਦੋ ਹਜ਼ਾਰ ਦਸ ਦੇ ਵਿੱਚ ਜਾਰੀ ਨੋਟੀਫਿਕੇਸ਼ਨ ਮੁਤਾਬਕ ਭਾਰਤੀ ਪੁਲਿਸ ਸੇਵਾ ਕੈਡਰ ਨਿਯਮ ਆ ਜਿਹੜਾ ਉੱਨੀ ਸੌ ਚੁਰੰਜਾ ਦੇ ਨਿਯਮ ਚਾਰ ਦੇ ਉਪ ਨਿਯਮ ਇੱਕ ਤੇ ਦੋ ਦੇ ਨਾਲ ਪੜ੍ਹਿਆ ਜਾਣ ਵਾਲਾ ਕੇਂਦਰ ਸਰਕਾਰ ਨੂੰ ਨੇ ਜਿਹੜਾ ਪੰਜਾਬ ਸਰਕਾਰ ਦੀ ਸਲਾਹ ਨਾਲ ਹੀ ਨਿਯਮ ਬਣਾਇਆ, ਜਿਸ ਵਿੱਚ ਕਿਹਾ ਗਿਆ ਕਿ ਪੰਜਾਬ ਵਿੱਚ ਡੀਜੀਪੀ ਜਿਹੜਾ ਕਿ ਪੰਜਾਬ ਪੁਲਿਸ ਦਾ ਮੁਖੀ ਹੋ ਸਕਦਾ ਹੈ, ਇੱਕ ਅਹੁਦਾ ਅਤੇ ਹੋਮਗਾਰਡ ਤੇ ਨਾਗਰਿਕ ਸੁਰੱਖਿਆ ਲਈ ਇੱਕ ਹੋਰ ਡੀਜੀਪੀ ਹੋ ਸਕਦਾ ਹੈ। ਹਾਲਾਂਕਿ ਕੇਂਦਰ ਦੇ ਆਈਪੀਐਸ ਕੈਡਰ ਨਿਯਮ ਸਰਕਾਰ ਨੂੰ ਵੱਧ ਤੋਂ ਵੱਧ ਦੋ ਸਾਲ ਲਈ ਅਸਥਾਈ ਆਧਾਰ ਤੇ ਡੀਜੀਪੀ ਤੇ ਹੋਰ ਅਹੁਦੇ ਸਿਰਜਣ ਦੀ ਇਜਾਜ਼ਤ ਦਿੰਦੇ ਨੇ। ਤਨਖਾਹ ਨਿਯਮਾਂ ਵਿੱਚ ਵੀ ਕਿਹਾ ਗਿਆ ਕਿ ਕੋਈ ਸੂਬਾ ਕੇਂਦਰ ਤੇ ਕੈਡਰ ਨਿਯਮਾਂ ਦੇ ਮੁਤਾਬਕ ਹਮ ਰੁਤਬਾ ਅਹੁਦਾ ਸਿਰਜ ਸਕਦਾ ਹੈ, ਜਿਸ ਦਾ ਅਰਥ ਇਹ ਹੈ ਕਿ ਪੰਜਾਬ ਸੂਬੇ ਵਿੱਚ ਡੀਜੀਪੀ ਦੇ ਸਿਰਫ ਦੋ ਹੋਰ ਅਹੁਦੇ ਸਿਰਜੇ ਜਾ ਸਕਦੇ ਨੇ। ਇਹਨਾਂ ਆਪਾ ਵਿਰੋਧੀ ਨਿਯਮਾਂ ਦੇ ਨਾਲ ਮੁੱਖ ਸਕੱਤਰ ਨੇ ਵੱਧ ਅਹੁਦੇ ਸਿਰਜਣ ਤੇ ਸਵਾਲ ਚੁੱਕਿਆ ਕਿ ਇੰਨੇ ਜਿਹੜੇ ਅਹੁਦੇ ਡੀਜੀਪੀ ਦੇ ਕਿਵੇਂ ਕ੍ਰੀਏਟ ਕੀਤੇ ਜਾ ਰਹੇ ਨੇ ਜਾਂ ਪੋਸਟਾਂ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ, ਤਰੱਕੀ ਦਿੱਤੀ ਜਾ ਰਹੀ ਹੈ। ਇਸੇ ਗੱਲ ਨੂੰ ਲੈ ਕੇ ਹੀ ਫਾਈਲ ਰੋਕੀ ਗਈ ਹੈ। ਹੁਣ ਦੇਖਦੇ ਹਾਂ ਕਿ ਪੰਜਾਬ ਦੇ ਮੁੱਖ ਸਕੱਤਰ ਕੀ ਕੇ ਏ ਪੀ ਸਿਨਹਾ ਨੇ ਜਿਹੜੇ ਉਹ ਇਸ ਫਾਈਲ ਨੂੰ ਜਾਂ ਦਿੱਤੇ ਗਏ ਗ੍ਰਹਿ ਵਿਭਾਗ ਦੇ ਸਵਾਲਾਂ ਦੇ ਜਵਾਬਾਂ ਨੂੰ ਕਿੰਨਾ ਤਸੱਲੀ ਬਖਸ਼ ਮੰਨਦੇ ਨੇ, ਤਾਂ ਫਿਰ ਕੀ ਇਹਨਾਂ ਅੱਠ ਦੇ ਅੱਠ ਆਈਪੀਐਸ ਅਧਿਕਾਰੀਆਂ ਨੂੰ ਏਡੀਜੀਪੀ ਤੋਂ ਡੀਜੀਪੀ ਬਣਾ ਦਿੱਤਾ ਜਾਵੇਗਾ ਜਾਂ ਫਿਰ ਇਹਨਾਂ ਵਿੱਚੋਂ ਕੁਝ ਦੀ ਚੋਣ ਹੋਵੇਗੀ, ਔਰ ਜੇਕਰ ਕੁਝ ਦੀ ਵੀ ਚੋਣ ਹੁੰਦੀ ਹੈ ਤਾਂ ਫਿਰ ਕਿਹੜੇ ਆਧਾਰ ਦੇ ਉੱਤੇ ਹੋਵੇਗੀ, ਕਿਉਂਕਿ ਲਗਭਗ ਸਾਰੇ ਹੀ ਉੱਨੀ ਸੌ ਚੁਰਾਨਵੇਂ ਬੈਚ ਦੇ ਆਈਪੀਐਸ ਅਧਿਕਾਰੀ ਨੇ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੀ ਫੈਸਲਾ ਲਿਆ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਸਾਹਮਣੇ ਆਵੇਗਾ ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।